ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸਕੱਤਰ Sri Akal Takhat Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਪੰਥ ਦੀ ਬਿਹਤਰੀਨ ਵਾਸਤੇ ਜੋ ਇੱਕ ਬੜਾ ਵੱਡਾ ਜੋ ਫੈਸਲਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਪੁਰਾਣੇ ਮੈਂਬਰ ਸਾਹਿਬਾਨ ਹੈਗੇ ਨੇ, ਜੋ ਸ਼੍ਰੋਮਣੀ ਕਮੇਟੀ ਦੇ ਨਾਲ ਵੀ ਜੁੜੇ ਨੇ, ਤਾਂ ਉਹ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ Sri Akal Takhat Sahib ਵਿਖੇ ਪਹੁੰਚਣਗੇ। ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜੋ ਜੋ Sri Akal Takhat Sahib ਦੇ ਜੋ ਸਿੰਘ ਸਾਹਿਬ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਤਾਂ ਪੰਥ ਦੀ ਤੇ ਪੰਜਾਬ ਦੀ ਜਿਹੜੀ ਆ ਬਿਹਤਰੀਨ ਭਵਿੱਖ ਵਾਸਤੇ ਜੋ ਅੱਜ ਵੱਡੇ ਫੈਸਲੇ ਜੋ ਇੱਥੋਂ ਲਿੱਤੇ ਜਾਣਗੇ। ਤਾਂ ਉੱਥੇ ਹੀ ਕਿਤੇ ਨਾ ਕਿਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ Sri Akal Takhat Sahib ਦੇ ਉੱਤੇ ਜੋ ਆ ਕੇ ਇੱਥੇ ਜੋ ਮਿਲਣ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਣ ਤੋਂ ਬਾਅਦ ਇੱਕ ਜੋ ਕਹਿ ਸਕਦੇ ਹਾਂ ਕਿ ਅਰਦਾਸ ਵੀ ਕੀਤੀ ਜਾਏਗੀ। ਇਸ ਮੌਕੇ ਜੋ ਉੱਥੇ ਮੌਜੂਦ ਹੋਣਗੇ ਉਹਨਾਂ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ ਜੀ, ਸੁਰਜੀਤ ਸਿੰਘ ਜੀ ਰਾਖੜਾ, ਭਾਈ ਮਨਜੀਤ ਸਿੰਘ ਜੀ ਭੂਰਾ ਕੋਹਰਨਾ ਤੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਪਰਮਿੰਦਰ ਸਿੰਘ ਢੀਂਡਸਾ ਜੀ, ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ ਜੀ, ਸੁੱਚਾ ਸਿੰਘ ਛੋਟੇਪੁਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹੋਰ ਪੰਥਕ ਆਗੂ ਵੀ ਸ਼ਾਮਲ ਹੋਣਗੇ। ਤਾਂ ਇਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਵਿਸ਼ੇਸ਼ ਤੌਰ ਦੇ ਉੱਤੇ ਕਿਉਂਕਿ ਇਹਨਾਂ ਵੱਲੋਂ ਜੋ ਕਿਹਾ ਜਾ ਰਿਹਾ, ਜੋ ਕਿ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜੋ ਜੋ ਪਹਿਲਾਂ ਕਹਿ ਸਕਦੇ ਹਾਂ ਕਿ ਭੁੱਲਾਂ ਚੁੱਕਾਂ ਹੋਈਆਂ ਨੇ, ਜੋ ਬੇਅਦਬੀਆਂ ਵੀ ਹੋਈਆਂ ਨੇ, ਤਾਂ ਉਹ ਸਭ ਦੀ ਜਿਹੜੀ ਆ ਇੱਕ ਮਾਫੀ ਮੰਗਣ ਵਾਸਤੇ ਜੋ Sri Akal Takhat Sahib ਦੇ ਸਿੰਘ ਸਾਹਿਬ ਨੇ ਉਹਨਾਂ ਦੇ ਅੱਗੇ ਇੱਥੇ ਆ ਕੇ ਜੋ ਮਾਫੀ ਮੰਗੀ ਜਾਏਗੀ ਰਹਿਤ ਮਰਿਆਦਾ ਅਨੁਸਾਰ, ਜੋ ਬਾਅਦ 'ਚ ਉਹਨਾਂ ਵੱਲੋਂ ਜਿਹੜੀ ਸਜ਼ਾ ਵੀ ਲਗਾਈ ਜਾਣੀ ਹੈਗੀ ਆ। ਤਾਂ ਪੰਜ ਸਾਹਿਬਾਨਾਂ ਦੀ ਮੀਟਿੰਗ ਵੀ ਹੋਏਗੀ ਇਸ ਤੋਂ ਉਪਰੰਤ। ਤਾਂ ਉਸ ਤੋਂ ਬਾਅਦ Sri Akal Takhat Sahib ਤੋਂ ਜੋ ਹੁਕਮ ਨਿਕਲ ਕੇ ਸਾਹਮਣੇ ਆਏਗਾ ਤਾਂ ਉਹ ਚੀਜ਼ ਨੂੰ ਸਾਰੇ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜੋ ਆ ਸਾਂਝੀ ਕਰਦੇ ਰਵਾਂਗੇ। ਤਾਂ ਕੱਲੀ ਕੱਲੀ ਅਪਡੇਟ ਵੇਖਣ ਵਾਸਤੇ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸਕੱਤਰ Sri Akal Takhat Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਪੰਥ ਦੀ ਬਿਹਤਰੀਨ ਵਾਸਤੇ ਜੋ ਇੱਕ ਬੜਾ ਵੱਡਾ ਜੋ ਫੈਸਲਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਪੁਰਾਣੇ ਮੈਂਬਰ ਸਾਹਿਬਾਨ ਹੈਗੇ ਨੇ, ਜੋ ਸ਼੍ਰੋਮਣੀ ਕਮੇਟੀ ਦੇ ਨਾਲ ਵੀ ਜੁੜੇ ਨੇ, ਤਾਂ ਉਹ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ Sri Akal Takhat Sahib ਵਿਖੇ ਪਹੁੰਚਣਗੇ। ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜੋ ਜੋ Sri Akal Takht Sahib ਦੇ ਜੋ ਸਿੰਘ ਸਾਹਿਬ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਤਾਂ ਪੰਥ ਦੀ ਤੇ ਪੰਜਾਬ ਦੀ ਜਿਹੜੀ ਆ ਬਿਹਤਰੀਨ ਭਵਿੱਖ ਵਾਸਤੇ ਜੋ ਅੱਜ ਵੱਡੇ ਫੈਸਲੇ ਜੋ ਇੱਥੋਂ ਲਿੱਤੇ ਜਾਣਗੇ। ਤਾਂ ਉੱਥੇ ਹੀ ਕਿਤੇ ਨਾ ਕਿਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ Sri Akal Takhat Sahib ਦੇ ਉੱਤੇ ਜੋ ਆ ਕੇ ਇੱਥੇ ਜੋ ਮਿਲਣ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਣ ਤੋਂ ਬਾਅਦ ਇੱਕ ਜੋ ਕਹਿ ਸਕਦੇ ਹਾਂ ਕਿ ਅਰਦਾਸ ਵੀ ਕੀਤੀ ਜਾਏਗੀ। ਇਸ ਮੌਕੇ ਜੋ ਉੱਥੇ ਮੌਜੂਦ ਹੋਣਗੇ ਉਹਨਾਂ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ ਜੀ, ਸੁਰਜੀਤ ਸਿੰਘ ਜੀ ਰਾਖੜਾ, ਭਾਈ ਮਨਜੀਤ ਸਿੰਘ ਜੀ ਭੂਰਾ ਕੋਹਰਨਾ ਤੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਪਰਮਿੰਦਰ ਸਿੰਘ ਢੀਂਡਸਾ ਜੀ, ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ ਜੀ, ਸੁੱਚਾ ਸਿੰਘ ਛੋਟੇਪੁਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹੋਰ ਪੰਥਕ ਆਗੂ ਵੀ ਸ਼ਾਮਲ ਹੋਣਗੇ। ਤਾਂ ਇਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਵਿਸ਼ੇਸ਼ ਤੌਰ ਦੇ ਉੱਤੇ ਕਿਉਂਕਿ ਇਹਨਾਂ ਵੱਲੋਂ ਜੋ ਕਿਹਾ ਜਾ ਰਿਹਾ, ਜੋ ਕਿ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜੋ ਜੋ ਪਹਿਲਾਂ ਕਹਿ ਸਕਦੇ ਹਾਂ ਕਿ ਭੁੱਲਾਂ ਚੁੱਕਾਂ ਹੋਈਆਂ ਨੇ, ਜੋ ਬੇਅਦਬੀਆਂ ਵੀ ਹੋਈਆਂ ਨੇ, ਤਾਂ ਉਹ ਸਭ ਦੀ ਜਿਹੜੀ ਆ ਇੱਕ ਮਾਫੀ ਮੰਗਣ ਵਾਸਤੇ ਜੋ Sri Akal Takhat Sahib ਦੇ ਸਿੰਘ ਸਾਹਿਬ ਨੇ ਉਹਨਾਂ ਦੇ ਅੱਗੇ ਇੱਥੇ ਆ ਕੇ ਜੋ ਮਾਫੀ ਮੰਗੀ ਜਾਏਗੀ ਰਹਿਤ ਮਰਿਆਦਾ ਅਨੁਸਾਰ, ਜੋ ਬਾਅਦ ਚ ਉਹਨਾਂ ਵੱਲੋਂ ਜਿਹੜੀ ਸਜ਼ਾ ਵੀ ਲਗਾਈ ਜਾਣੀ ਹੈਗੀ ਆ, ਤਾਂ ਪੰਜ ਸਾਹਿਬਾਨਾਂ ਦੀ ਮੀਟਿੰਗ ਵੀ ਹੋਏਗੀ ਇਸ ਤੋਂ ਉਪਰੰਤ। ਤਾਂ ਉਸ ਤੋਂ ਬਾਅਦ Sri Akal Takhat Sahib ਤੋਂ ਜੋ ਹੁਕਮ ਨਿਕਲ ਕੇ ਸਾਹਮਣੇ ਆਏਗਾ, ਤਾਂ ਉਹ ਚੀਜ਼ ਨੂੰ ਸਾਰੇ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜੋ ਆ ਸਾਂਝੀ ਕਰਦੇ ਰਵਾਂਗੇ। ਤਾਂ ਕੱਲੀ ਕੱਲੀ ਅਪਡੇਟ ਵੇਖਣ ਵਾਸਤੇ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।